Swarn Singh Tehna ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਨਾਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਅਰਵਿੰਦ ਕੇਜਰੀਵਾਲ ਤੇ ਸੰਜੇ ਸਿੰਘ ਹੁਣੀ ਕਹਿ ਰਹੇ ਸੀ ਕਿ ਬੀਜੇਪੀ ਉਹਨਾਂ ਦੇ ਐਮਐਲਏਆਂ ਨੂੰ, ਵਿਧਾਇਕਾਂ ਨੂੰ ਖਰੀਦ ਰਹੀ ਹੈ ਤੇ ਬੜੀ ਕਰਪਸ਼ਨ ਹੋ ਰਹੀ ਆ, ਤੇ ਹੁਣ ਪਤਾ ਲੱਗਾ ਜੀ ਕਿ ਐਂਟੀ ਕਰਪਸ਼ਨ ਬਿਊਰੋ ਦੇ ਅਧਿਕਾਰੀ ਕੇਜਰੀਵਾਲ ਦੇ ਘਰ ਹੀ ਪਹੁੰਚ ਗਏ, ਕਹਿੰਦੇ ਕੱਢੋ ਸਬੂਤ, ਲਿਆਓ ਪਰਚਾ ਦਰਜ ਕਰੀਏ।
ਨਾਗਰ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਹੁਣ ਤੋਂ ਪੂਰੇ 10 ਘੰਟਿਆਂ ਬਾਅਦ, ਪੂਰੇ 10 ਘੰਟਿਆਂ ਬਾਅਦ ਤੇ ਦਿੱਲੀ ਦੇ ਵਿੱਚ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਜਾਣਾ। 10 ਘੰਟਿਆਂ ਬਾਅਦ ਗਿਣਤੀ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਲਗਭਗ 12 ਘੰਟਿਆਂ ਦੇ ਬਾਅਦ ਪਤਾ ਲੱਗ ਜਾਊਗਾ ਵੀ ਸਰਕਾਰ ਕਿਹਦੀ ਬਣ ਗਈ ਤੇ ਕਿਹਦੀ ਰਹਿ ਗਈ ਤੇ ਕਿਹਦਾ ਕੀ ਬਣਿਆ ਤੇ ਕਿਹਦਾ ਕੀ ਨਹੀਂ ਬਣਿਆ। ਯਾਨੀ ਕਿ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, 10:11 ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ ਵੇਲੇ ਦੇ ਹੋਏ ਆ, ਤੇ ਗੱਲ ਇਹ ਜੀ ਕਿ 8 ਤਰੀਕ ਨੂੰ ਸਵੇਰੇ 8 ਵਜੇ ਯਾਨੀ ਕਿ ਕੱਲ੍ਹ ਨੂੰ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਜਾਣਾ ਤੇ 10-11 ਵਜੇ ਤੱਕ ਸਾਰੀ ਤਸਵੀਰ ਸਾਫ਼ ਹੋ ਕੇ ਸਭ ਦੇ ਸਾਹਮਣੇ ਆ ਜਾਣੀ ਆ। 699 ਕੁੱਲ ਉਮੀਦਵਾਰ ਆ, 70 ਇਹਦੇ ਵਿੱਚੋਂ ਜਿੱਤਣੇ ਆ, ਕਿਹੜੇ ਜਿੱਤਣੇ ਆ ਪਤਾ ਨਹੀਂਗਾ। ਆਮ ਆਦਮੀ ਪਾਰਟੀ ਕਹਿੰਦੀ ਚੌਥੀ ਵਾਰ ਸਾਡੀ ਸਰਕਾਰ ਬਣਨੀ ਆ, ਬੀਜੇਪੀ ਕਹਿੰਦੀ ਜੀ ਕਿ ਸਾਨੂੰ 27 ਸਾਲ ਦਾ ਸੋਕਾ ਮੁਕਾਉਣ ਦਾ ਮੌਕਾ ਮਿਲਣਾ। ਬੀਜੇਪੀ ਕਹਿੰਦੀ ਵੀ ਜਿੰਨੀਆਂ ਸਾਨੂੰ ਐਗਜ਼ਿਟ ਪੋਲ ਨੇ ਸੀਟਾਂ ਦਿੱਤੀਆਂ ਇਹਦੇ ਨਾਲੋਂ ਵੱਧ ਆਉਣਗੀਆਂ। ਕੇਜਰੀਵਾਲ ਹੋਰੀ ਕਹਿੰਦੇ ਵੀ ਇਹ ਫੇਕ ਨੇ, ਇਹ ਡਰਾਮਾ, ਇਹ ਪਖੰਡ ਆ, ਇਹ ਫੱਫੇ ਕੁੱਟੜੀਆਂ ਵਾਲੀ ਗੱਲ ਆ ਜਿਹੜੀ ਕਿ ਇਸ ਵੇਲੇ ਐਗਜ਼ਿਟ ਪੋਲ ਦੇ ਨਤੀਜੇ ਆ। ਹੁਣ ਗੱਲ ਅਗਲੀ ਆ ਗਈ, ਕੇਜਰੀਵਾਲ ਨੇ ਕਹਿਤਾ ਵੀ ਸਾਡੀ ਪਾਰਟੀ ਦੇ ਕੁਝ ਕੁ ਉਮੀਦਵਾਰਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਬੀਜੇਪੀ ਦੇ ਵੱਲੋਂ ਕਿ ਤੁਹਾਨੂੰ 15 ਦੇਵਾਂਗੇ, ਤੁਹਾਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਲਾਂਗੇ, ਸਾਡੇ ਵਾਲੇ ਪਾਸੇ ਆ ਜਾਓ। ਕੇਜਰੀਵਾਲ ਹੋਰੀ ਕਹਿੰਦੇ ਵੀ ਜੇਕਰ ਬੀਜੇਪੀ ਨੂੰ ਲੱਗਦਾ ਵੀ ਸਰਕਾਰ ਸਾਡੀ ਬਣ ਰਹੀ ਹੈ, ਸਾਡੇ ਬੰਦੇ ਤੱਕ ਸੰਪਰਕ ਕਿਉਂ ਕਰਦੇ ਆ? ਬੀਜੇਪੀ ਨੇ ਇਸ ਦੋਸ਼ ਦੀ ਸ਼ਿਕਾਇਤ ਲਾਤੀ ਇਲੈਕਸ਼ਨ ਕਮਿਸ਼ਨ ਨੂੰ। ਅੱਜ ਕੇਜਰੀਵਾਲ ਦੇ ਘਰੇ ਟੀਮਾਂ ਪਹੁੰਚ ਗਈਆਂ ਐਂਟੀ ਕਰਪਸ਼ਨ ਬਿਊਰੋ ਵਾਲੀਆਂ, ਉਹਨਾਂ ਨੇ ਜਾ ਕੇ ਕਹਿੰਦੇ ਜਾਂਚ ਪੜਤਾਲ ਗੱਲਬਾਤ ਕੀਤੀ ਹੈ, ਸਵਾਲ ਕੀਤੇ ਵੀ ਤੁਹਾਡੇ ਕੋਲ ਸਬੂਤ ਕਿਹੜੇ ਕਿਹੜੇ ਆ। ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਕਈ ਵਾਰੀ ਦੋਸ਼ ਲਾਏ ਆ ਵੀ ਸਾਡੇ ਵਿਧਾਇਕਾਂ ਨੂੰ 10-10 ਕਰੋੜ ਖਰੀਦਣ ਨੂੰ ਫਿਰਦੇ ਆ, ਸਾਡੇ ਵਿਧਾਇਕਾਂ ਦੀ ਬੋਲੀ 20-20 ਕਰੋੜ 'ਚ ਲੱਗੀ ਆ, ਪਤਾ ਨਹੀਂ ਕੀ ਬਣਨਾ। ਪਰ ਕੱਲ ਆਥਣ ਤੱਕ ਜਦੋਂ ਤੱਕ ਆਹ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਉਦੋਂ ਤੱਕ ਸਾਰਾ ਕੁਝ ਠੰਡਾ ਪੈ ਜਾਣਾ, ਉਦੋਂ ਤੱਕ ਇੱਕ ਧਿਰ ਜਿਹੜੀ ਪੂਰੀ ਬੜਕਾ ਮਾਰਦੀ ਹੋਊਗੀ, ਇੱਕ ਧਿਰ ਲੱਭਣਾ ਨਹੀਂ ਲੱਭਣੀ। ਸੋ ਵੇਹਨੇ ਭਾਈ ਉਹ ਕਿਹੜੀ ਧਿਰ ਆ।
ਤੇ ਮਹਾਕੁੰਭ ਤੋਂ ਖਬਰ ਆ ਰਹੀ ਹੈ ਜੀ, ਫੇਰ ਅੱਗ ਲੱਗ ਗਈ ਹੈ ਕਹਿੰਦੇ ਜੀ ਉੱਥੇ।
ਹਾਂ ਬਿਲਕੁਲ ਜੀ ਬਿਲਕੁਲ, ਮਹਾਕੁੰਭ ਤੋਂ ਖਬਰ ਆ ਰਹੀ ਹੈ ਜੀ ਕਿ ਅੱਗ ਇੱਕ ਵਾਰ ਫੇਰ ਲੱਗ ਗਈ ਆ। 20 ਦਿਨ ਦੇ ਵਿੱਚ ਜੀ ਤੀਜੀ ਵਾਰ ਅੱਗ ਲੱਗੀ ਹੈ, 20 ਦਿਨ ਵਿੱਚ ਤੀਜੀ ਵਾਰ। ਅੱਜ 22 ਟੈਂਟ ਸੜੇ ਜੀ ਮਹਾਕੁੰਭ ਦੇ ਵਿੱਚ ਪ੍ਰਯਾਗਰਾਜ ਦੇ ਵਿੱਚ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਕੋਈ ਨਹੀਂਗਾ, ਪਰ ਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਾ ਆਉਂਦੀਆਂ ਨੁਕਸਾਨ ਬੜਾ ਹੋ ਜਾਣਾ ਸੀਗਾ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਕਾਫੀ ਹੋ ਗਿਆ। 20 ਦਿਨਾਂ ਵਿੱਚ ਤੀਜੀ ਵਾਰ ਅੱਗ ਲੱਗੀ ਆ। ਜਿਹੜੇ ਆਲੇ ਦੁਆਲੇ ਦੇ ਖੇਤਰ ਦੇ ਲੋਕ ਉਹ ਕਹਿੰਦੇ ਜੀ ਸਿਲੰਡਰ ਫਟਣ ਵਾਲੇ ਧਮਾਕੇ ਦੀਆਂ ਆਵਾਜ਼ਾਂ ਵੀ ਸਾਨੂੰ ਸੁਣੀਆਂ। ਸ਼ੁਕਰ ਇਸ ਗੱਲ ਦਾ ਵੀ ਉੱਥੇ ਕੋਈ ਬੰਦਾ ਬੁੜੀ ਹੈ ਨਹੀਂ ਸੀਗਾ, ਉੱਥੇ ਘੱਟ ਲੋਕ ਸੀਗੇ, ਪਰ ਬੜੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਜੀ।
ਤੇ ਅਮਰੀਕਾ ਤੋਂ ਜਿਹੜਾ ਡਿਪੋਰਟ ਹੋ ਕੇ ਗਏ ਆ ਜੀ ਬੰਦੇ, ਉਹਨਾਂ ਵਿੱਚੋਂ ਇੱਕ ਨੌਜਵਾਨ ਦੀ ਸ਼ਿਕਾਇਤ ਤੇ ਏਜੰਟ ਦੇ ਖਿਲਾਫ ਪਰਚਾ ਦਰਜ ਹੋਇਆ ਜੀ।
ਬਿਲਕੁਲ ਜੀ ਬਿਲਕੁਲ। ਇੱਕ ਨੌਜਵਾਨ, ਉਹਦਾ ਨਾਂ ਹੈਗਾ ਦਲੇਰ ਸਿੰਘ। ਦਲੇਰ ਸਿੰਘ ਦੀ ਸ਼ਿਕਾਇਤ ਦੇ ਉੱਤੇ ਤੇ ਇੱਕ ਏਜੰਟ ਦੇ ਉੱਤੇ ਪਰਚਾ ਦਰਜ ਹੋਇਆ। ਉਸ ਏਜੰਟ ਦਾ ਨਾਂ ਹੈਗਾ ਸਤਨਾਮ ਸਿੰਘ। ਇਹ ਹੈਗਾ ਜੀ ਕੋਟਲੀ ਖਹਿਰਾ ਪਿੰਡ ਦਾ ਵਾਸੀ। ਤੇ ਖਬਰ ਇਹ ਆਈ ਹੈ ਜੀ ਕਿ ਮਾਝੇ ਦੇ ਵਿੱਚ ਜਿਹੜਾ ਨੌਜਵਾਨ ਆ, ਉਹਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਜੀ ਕਿ ਮੇਰੇ ਨਾਲ ਇਸ ਏਜੰਟ ਦੇ ਵੱਲੋਂ ਧੱਕਾ ਕੀਤਾ ਗਿਆ। ਸਤਨਾਮ ਸਿੰਘ ਨੇ ਗੱਲ ਕਹੀ ਸੀ 60 ਲੱਖ ਰੁਪਏ ਚੋਂ ਕਹਿੰਦੇ ਸੌਦਾ ਹੋਇਆ, ਮੈਨੂੰ ਕਿਹਾ ਸੀ ਇੱਕ ਨੰਬਰ 'ਚ ਭੇਜਾਂਗੇ, ਪਰ 2 ਨੰਬਰ ਦੇ ਵਿੱਚ ਭੇਜ ਦਿੱਤਾ ਗਿਆ। ਉੱਥੋਂ ਮੈਨੂੰ ਬਰੰਗ ਚਿੱਠੀ ਵਾਂਗੂ ਵਾਪਸ ਮੋੜ ਦਿੱਤਾ ਗਿਆ ਤੇ ਅੱਜ ਪਤਾ ਲੱਗਾ ਵੀ ਇਸ ਏਜੰਟ ਦੇ ਦਫ਼ਤਰ ਨੂੰ ਵੀ ਸੀਲ ਕਰ ਦਿੱਤਾ ਗਿਆ, ਇਸ ਏਜੰਟ ਦੇ ਉੱਤੇ ਪਰਚਾ ਵੀ ਦਰਜ ਹੋ ਗਿਆ। ਪਤਾ ਨਹੀਂ ਪਰਚੇ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਊਗੀ, ਪਰ ਇੱਕ ਗੱਲ ਜ਼ਰੂਰ ਹੈ ਵੀ ਜਿਹੜੇ ਇਹ ਗਲਤ ਕੰਮ ਕਰਨ ਵਾਲੇ ਲੋਕ ਹੁੰਦੇ ਆ, ਇਹ ਇੱਕੋ ਥਾਂ ਤੇ ਟਿਕ ਕੇ ਨਹੀਂ ਬੈਠੇ ਹੁੰਦੇ। ਇਹ ਸੂਬਾ ਵੀ ਛੇਤੀ ਬਦਲ ਜਾਂਦੇ ਆ, ਇਹ ਦੇਸ਼ ਵੀ ਛੇਤੀ ਬਦਲ ਜਾਂਦੇ ਆ, ਇਹ ਦਫ਼ਤਰ ਵੀ ਛੇਤੀ ਬਦਲ ਜਾਂਦੇ ਆ। ਇਹ ਹੁਣ ਤੱਤੇ ਘਾਹ ਜਿਹੜੀਆਂ ਖਬਰਾਂ ਆ ਰਹੀਆਂ ਕਿ ਲੋਕ ਦੁਖੀ ਬਹੁਤ ਆ, ਜਿਹੜੇ ਮੁੰਡੇ ਵਾਪਸ ਭੇਜੇ ਆ, ਉਹਦੇ ਕਰਕੇ ਸਰਕਾਰ ਦੇ ਉੱਤੇ ਵੀ ਭਾਰ ਬਣ ਜਾਂਦਾ। ਸਰਕਾਰ ਇਹ ਪਰਚੋ ਪਰਚੀ ਹੋ ਕੇ ਤੇ ਭਾਰ ਲਾਹੁਣਾ ਚਾਹੁੰਦੀ ਆ।
ਹੂੰ ਹੂੰ
ਇਹਦੇ ਨਤੀਜੇ ਕੀ ਨਿਕਲਣਗੇ ਕੁਝ ਕਹਿ ਨਹੀਂ ਸਕਦੇ ਜੀ।
ਤੇ ਉਧਰ ਇਹ ਜਿਹੜੇ ਨੌਜਵਾਨ ਵਾਪਸ ਆਏ ਨੇ ਜੀ ਅਮਰੀਕਾ ਤੋਂ ਮੁੜ ਕੇ, ਇਹਨਾਂ ਦੇ ਮਾਮਲੇ ਦੀ ਜਾਂਚ ਵਾਸਤੇ ਕੋਈ ਕਮੇਟੀ ਬਣਾ ਦਿੱਤੀ ਗਈ ਹੈ ਜੀ?
ਬਿਲਕੁਲ ਜੀ ਬਿਲਕੁਲ। ਅੱਜ ਪੰਜਾਬ ਦੀ ਪੁਲਿਸ ਦੇ ਵੱਲੋਂ ਨਾ ਜਿਹੜੇ ਡੀਜੀਪੀ ਨੇ ਗੌਰਵ ਯਾਦਵ ਸਾਹਿਬ, ਉਹਨਾਂ ਨੇ 4 ਮੈਂਬਰੀ ਕਮੇਟੀ ਬਣਾਈ ਹੈ। ਇਹਨਾਂ ਨੇ ਕਿਹਾ ਜੀ ਕਿ ਇਸ ਮਾਮਲੇ ਦੀ ਮੁਕੰਮਲ ਪੜਤਾਲ ਪੁਲਿਸ ਕਰੂਗੀ। ਜਿਹੜੇ ਡੌਂਕੀ ਲਾ ਕੇ ਗਏ, ਕਿਵੇਂ ਗਏ, ਕਿਹਦੇ ਰਾਹੀਂ ਗਏ, ਕਿਵੇਂ ਗੁੰਮਰਾਹ ਹੋਏ, ਕਿਵੇਂ ਵਾਪਸ ਪਹੁੰਚੇ, ਕੀ ਕੀ ਇਹਨਾਂ ਨਾਲ ਹੋਇਆ ਵਾਪਰਿਆ, ਜੋ ਜੋ ਕੁਝ ਵੀ ਇਹਨਾਂ ਦਾ ਰਿਕਾਰਡ ਹੋਊਗਾ ਉਹਦੇ ਬਾਰੇ ਕਹਿੰਦੇ ਜੀ ਪੁਲਿਸ ਨੇ ਪੜਤਾਲ ਕਰਨੀ ਹੈ। ਇਸ ਕਮੇਟੀ ਦੀ ਅਗਵਾਈ ਕਰਨਗੇ ਜੀ ਏਡੀਜੀਪੀ ਐਨਆਰਆਈ ਪ੍ਰਵੀਨ ਸਿਨਹਾ ਤੇ ADGP internal security Shiv Verma, IGP provisioning Bhupinder Singh ਤੇ DIG border range Surinder Singh committee ਦੇ ਮੈਂਬਰ ਬਣਾਏ ਗਏ ਆ। ਇਹ ਕਮੇਟੀ ਕਹਿੰਦੇ ਵੀ ਡੂੰਘਾਈ ਨਾਲ ਪੜਤਾਲ ਕਰੂਗੀ, ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਲੋਕਾਂ ਦੇ ਖਿਲਾਫ ਕਹਿੰਦੇ ਕਾਰਵਾਈ ਕਰੂਗੀ।
ਹੂੰ ਹੂੰ ਤੇ ਉਧਰ ਅਕਾਲੀ ਦਲ ਕਹਿੰਦੇ ਜੀ ਸਾਡੀ ਮੈਂਬਰਸ਼ਿਪ 35 ਲੱਖ ਟੱਪ ਗਈ ਹੈ।
ਹਾਂਜੀ, ਮੇਰੇ 1.5 ਕਰੋੜ ਹੋ ਗਿਆ ਹੋਣੀ ਆ, 35 ਲੱਖ ਗਲਤ ਹੋ ਗਿਆ ਜੀ ਅੰਕੜਾ ਇਹ, ਤੇ ਮੈਥੋਂ ਗਲਤੀ ਹੋ ਗਈ ਹੋਣੀ, ਮੈਂ ਮਾਫੀ ਮੰਗਦਾ। ਉਹ ਜਿਹੜੇ ਦੂਜੇ ਆ ਉਹ ਤਾਂ ਇਹ ਗੱਲ ਕਹਿੰਦੇ ਜੀ, ਜਿਹੜੇ ਹੈਗੇ ਨੇ ਅਕਾਲੀ ਦਲ ਸੁਧਾਰ ਲਹਿਰ ਵਾਲੇ, ਉਹ ਕਹਿੰਦੇ ਬੰਦੇ 35 ਨਹੀਂ ਜੁੜ ਰਹੇ ਇਹਨਾਂ ਦੇ ਨਾਲ। ਅਕਾਲੀ ਦਲ ਦੇ ਆਗੂ ਕਹਿੰਦੇ ਜੀ 35 ਲੱਖ ਧੱਕੇ ਨਾਲ ਹੀ ਇਹ ਗਿਣਤੀ ਹੋ ਰਹੀ ਹੈ, ਅਸੀਂ ਤਾਂ 25 ਲੱਖ ਚਾਹੁੰਦੇ ਸੀ। ਮੈਨੂੰ ਲੱਗਦਾ ਵੀ 35 ਲੱਖ ਨਹੀਂ, ਜਿੰਨਾ ਉਤਸ਼ਾਹ ਪੂਰੀ ਦੁਨੀਆ 'ਚ ਠਾਠਾਂ ਮਾਰ ਰਿਹਾ, ਇਹ 1.5 ਕਰੋੜ ਗਿਣਤੀ ਹੋ ਗਈ ਹੋਣੀ ਹੈ। ਪਰ ਗੱਲ ਇਹ ਜੀ ਕਿ ਦੇਖੋ ਇਸ ਵੇਲੇ ਸਵਾਲ ਦਾ ਸਵਾਲ ਆ ਵੀ ਜਿਹੜਾ ਅਕਾਲੀ ਦਲ ਆ ਉਹਦਾ ਕੀ ਬਣੂਗਾ, ਕਿਉਂਕਿ ਅੱਜ ਨੇਤਾਵਾਂ ਨੇ ਕਿਹਾ ਵੀ ਦੇਖੋ ਅਸੀਂ ਤਾਂ ਉਤਸ਼ਾਹ ਨੂੰ ਵੇਖ ਕੇ ਹੈਰਾਨ ਆ, ਤੇ ਉਹ ਕਹਿੰਦੇ ਜੀ ਦੇਖੋ ਬੱਲੇ ਬੱਲੇ ਹੋਈ ਪਈ ਆ। ਤੇ ਉਹ ਦੇਖੋ ਜਿਹੜੀ ਦੂਜੇ ਹੈਗੇ ਨੇ ਸੁਧਾਰ ਲਹਿਰ ਵਾਲੇ, ਉਹ ਕਹਿੰਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਬਣਾਈ ਗਈ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਭਰਤੀ ਨਹੀਂ ਕਰ ਰਹੇ, ਇਹਨਾਂ ਨਾਲ ਬੰਦਾ ਕੋਈ ਜੁੜਦਾ ਹੀ ਨਹੀਂ। ਉਹ ਇਹ ਗੱਲ ਕਹਿੰਦੇ ਵੀ ਆਪਦੇ ਬੰਦਿਆਂ ਦੀਆਂ ਪਰਚੀਆਂ ਕੱਟੀ ਜਾਂਦੇ, ਇਹ ਉਤਸ਼ਾਹ ਨਾਲ ਕੋਈ ਨਹੀਂ ਜੁੜਦਾ। ਇਹ 10 ਰੁਪਏ ਦੀ ਪਰਚੀ ਆ ਮੈਂਬਰਸ਼ਿਪ ਦੀ, ਇਹ 50-60 ਹਜ਼ਾਰ ਰੁਪਏ ਦੀਆਂ ਪਰਚੀਆਂ ਆਪਦੇ ਕੋਲੋਂ ਹੀ ਕੱਟ ਕੇ ਨਾ ਭਰ ਭਰ ਕੇ ਕਰੀ ਜਾਂਦੇ, 25 ਲੱਖ ਹੋ ਗਿਆ, 35 ਲੱਖ ਹੋ ਗਿਆ, ਇਹ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਜੀ।
ਜੀ।
ਅਮਰੀਕਾ ਵੱਲੋਂ ਲਗਭਗ 500 ਹੋਰ ਬੰਦਾ ਭਾਰਤ ਨੂੰ ਵਾਪਸ ਭੇਜਣ ਲਈ ਤਿਆਰ ਕੀਤਾ ਜਾ ਰਿਹਾ ਜੀ।
ਹਾਂ ਬਿਲਕੁਲ ਜੀ, ਦੇਖੋ ਅਮਰੀਕਾ ਨੇ 487 ਜਿਹੜੇ ਭਾਰਤੀ ਨੇ ਉਹ ਡਿਪੋਰਟ ਕਰਨ ਵਾਸਤੇ ਤੇ ਕਹਿੰਦੇ ਵੀ ਸੂਚੀ ਦੇ ਵਿੱਚ ਸ਼ਾਮਲ ਕਰ ਲਏ ਆ। 498 ਦੇ ਬਾਰੇ ਕਹਿੰਦੇ ਵੀ ਜਾਣਕਾਰੀ ਮੀਡੀਆ ਦੇ ਵਿੱਚ, ਭਾਰਤੀ ਮੀਡੀਆ ਦੇ ਵਿੱਚ ਆ ਗਈ ਵੀ ਜਿਹੜਾ ਅਗਲਾ ਜਹਾਜ਼ ਆ ਰਿਹਾ, ਅਗਲਾ ਲੋਟ ਆ ਰਿਹਾ। ਇਹਦੇ ਵਿੱਚੋਂ 298 ਲੋਕਾਂ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ। ਆਪਾਂ ਜਾਣਦੇ ਕਿ ਇਸ ਤੋਂ ਪਹਿਲਾਂ 104 ਜਣੇ ਆਏ ਆ ਤੇ ਹਾਲੇ ਕਈ ਹੋਰ ਆਉਣੇ ਬਾਕੀ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੇ ਅਗਲੇ ਆਉਣਗੇ ਕੀ ਉਹਨਾਂ ਦੇ ਵੀ ਹੱਥਕੜੀਆਂ ਲੱਗੀਆਂ ਹੋਣਗੀਆਂ, ਪੈਰਾਂ 'ਚ ਬੇੜੀਆਂ ਪਈਆਂ ਹੋਣਗੀਆਂ? ਅੱਜ ਇਹਦੇ ਬਾਰੇ ਪਤਾ ਲੱਗਾ ਜੀ ਕਿ ਵਿਦੇਸ਼ ਮਹਿਕਮੇ ਦੇ ਸਕੱਤਰ ਨੇ ਜਿਹੜੇ, ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਅਮਰੀਕਾ ਦੇ ਮੂਹਰੇ ਇਸ ਗੱਲ ਦਾ ਨੁਕਤਾ ਚੁੱਕਿਆ, ਡਿਪੋਰਟੇਸ਼ਨ ਕੋਈ ਨਵੀਂ ਗੱਲ ਨਹੀਂ। ਉਹ ਕਹਿੰਦੇ ਜੀ ਵਿਦੇਸ਼ ਮੰਤਰੀ ਸਾਹਿਬ ਨੇ ਐਸ ਜੈਸ਼ੰਕਰ ਨੇ ਲੋਕ ਸਭਾ 'ਚ ਸਾਰੀ ਗੱਲ ਕਹਿਤੀ ਹੈ। ਉਹ ਕਹਿੰਦੇ ਵੀ ਦੇਖੋ ਨਾਗਰਿਕਾਂ ਨੂੰ ਵਾਪਸ ਸਵੀਕਾਰ ਕਰਨਾ ਚਾਹੁੰਦਾ ਤੇ ਜਿਹੜਾ ਦੇਸ਼ ਵੀ ਉਹ ਭਾਈ ਉਹਨਾਂ ਨੂੰ ਸਵੀਕਾਰ ਕਰਨਾ ਚਾਹੁੰਦਾ, ਇਹ ਯਕੀਨ ਰੱਖਣਾ ਚਾਹੀਦਾ ਵੀ ਭਾਈ ਇਹ ਜਿਹੜਾ ਗਲਤ ਕੰਮ ਹੋਊਗਾ ਉਹਦਾ ਨਤੀਜਾ ਇਹ ਹੋਊਗਾ। ਉਹਨਾਂ ਨੇ ਕਿਹਾ ਜੀ ਕਿ ਸੁਰੱਖਿਆ ਨਾਲ ਜੁੜੇ ਹੋਏ ਮੁੱਦੇ ਆ ਤੇ ਹਾਂ ਅਸੀਂ ਇਸ ਗੱਲ ਦਾ ਨੁਕਤਾ ਜ਼ਰੂਰ ਚੱਕ ਰਹੇ ਹਾਂ ਕਿ ਭਾਈ ਇਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਨਾ ਕੀਤਾ ਜਾਵੇ। ਇਹ ਜਿਹੜੇ ਵਿਦੇਸ਼ ਵਿਭਾਗ ਦੇ ਸਕੱਤਰ ਵਿਕਰਮ ਮਿਸਤਰੀ, ਉਹਨਾਂ ਨੇ ਕਿਹਾ ਜੀ ਕਿ ਇਸ ਗੱਲ ਦਾ ਖਿਆਲ ਰੱਖਿਆ ਜਾਊਗਾ ਕਿ ਭਾਰਤੀਆਂ ਨੂੰ ਭੇਜਦੇ ਵਕਤ ਕੋਈ ਦੁਰਵਿਹਾਰ ਨਹੀਂ ਹੋਣਾ ਚਾਹੀਦਾ ਜੀ।
ਤੇ ਉਧਰ ਸੋਨੂ ਸੂਦ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ, ਸੋਨੂ ਸੂਦ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋ ਗਏ ਆ। ਉਹਦਾ ਕਾਰਨ ਆ, ਗ੍ਰਿਫਤਾਰੀ ਵਾਰੰਟ ਇਸ ਕਰਕੇ ਜਾਰੀ ਹੋਏ ਆ ਕਿਉਂਕਿ ਉਹਦੇ ਉੱਤੇ ਦੋਸ਼ ਲੱਗਾ ਕਿ ਭਾਈ ਬਾਰ-ਬਾਰ ਸੰਮਣ ਜਾਰੀ ਹੋਣ ਦੇ ਬਾਵਜੂਦ ਸੋਨੂ ਸੂਦ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ, ਤਰੀਕ ਤੇ ਹਾਜ਼ਰ ਨਹੀਂ ਹੋਇਆ। ਕਹਿਣ ਦਾ ਭਾਵ ਇਹ ਆ, ਹੁਣ ਉਹ ਤਰੀਕ ਤੇ ਹਾਜ਼ਰ ਨਹੀਂ ਹੋਇਆ, ਉਹਦੇ ਗੈਰ ਜ਼ਮਾਨਤੀ ਜਿਹੜੇ ਵਾਰੰਟ ਜਾਰੀ ਹੋ ਗਏ ਆ, ਉਹਨੂੰ ਕਹਿੰਦੇ ਵੀ ਭਾਈ ਪਰਚਾ ਦਰਜ ਜਿਹੜਾ ਉੱਤੇ ਹੋਇਆ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਅੱਜ ਸੋਨੂ ਸੂਦ ਨੇ ਗੱਲ ਕਹੀ ਹੈ ਕਿ ਮੀਡੀਆ ਦੇ ਵੱਲੋਂ ਇਸ ਗੱਲ ਦਾ ਪੜੁੱਲ ਨਜਾਇਜ਼ ਬਣਾ ਦਿੱਤਾ ਗਿਆ। ਉਹਨੇ ਗੱਲ ਕਹੀ ਹੈ ਕਿ ਮੀਡੀਆ ਦੇ ਵੱਡੇ ਹਿੱਸੇ ਨੂੰ ਪਤਾ ਹੀ ਨਹੀਂ ਵੀ ਗੱਲ ਕੀ ਆ। ਉਹ ਕਹਿੰਦੇ ਵੀ ਮੈਂ ਇਹਦੇ ਵਿੱਚ ਕੋਈ ਇਨਵੋਲਵਮੈਂਟ ਰੱਖਦਾ ਹੀ ਨਹੀਂ। ਜਿਹੜਾ ਇਹ ਕੇਸ ਆ ਇਹ ਹੈਗਾ ਜੀ ਜਿਹੜੀ ਕੰਪਨੀ ਦੇ ਖਿਲਾਫ, ਤੇ ਉਹ ਕੋਈ ਮੇਰੇ ਖਿਆਲ 10-12 ਲੱਖ ਰੁਪਏ ਦਾ ਮਾਮਲਾ ਹੈਗਾ। ਉਹ ਕਹਿੰਦੇ ਕੰਪਨੀ ਜਾਣਦੀ ਹੈ, ਸੰਬੰਧਿਤ ਸ਼ਿਕਾਇਤਕਰਤਾ ਧਿਰ ਜਾਣਦੀ, ਮੈਂ ਤਾਂ ਇਹਦੇ ਵਿੱਚ ਪਾਰਟੀ ਨਹੀਂ ਹੈਗਾ। ਮੈਂ ਉਸ ਕੰਪਨੀ ਦਾ ਇਨਵੈਸਟਰ ਹੁੰਦਾ ਸਾਂ, ਹੁੰਦਾ ਹਾਂ ਨਹੀਂ।
ਜੀ। ਤੇ ਉਧਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਬਰਤਾਨੀਆ ਦੀ ਡਿਪਟੀ ਹਾਈ ਕਮਿਸ਼ਨਰ ਨਾਲ ਮੀਟਿੰਗ ਕੀਤੀ ਹੈ ਜੀ।
ਬਿਲਕੁਲ ਜੀ ਬਿਲਕੁਲ, ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਬਰਤਾਨੀਆ ਦੀ ਡਿਪਟੀ ਹਾਈ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਹੈ। ਕਹਿੰਦੇ ਵੀ ਇਹ ਮੁਲਾਕਾਤ ਦੇ ਵਿੱਚ ਕਈ ਵਿਸ਼ਿਆਂ ਦੇ ਉੱਤੇ ਚਰਚਾ ਹੋਈ ਹੈ। ਇਹ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਹੋਈ ਹੈ ਤੇ ਬੀਬੀ ਜੀ ਦਾ ਨਾਮ ਹੈਗਾ ਜੀ ਡਿਪਟੀ ਹਾਈ ਕਮਿਸ਼ਨਰ ਦਾ ਕੈਰੋਲੀਨ ਰੋਵੇਟ। ਇਹਦੇ ਨਾਲ ਮੁਲਾਕਾਤ ਹੋਈ ਹੈ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ। ਕੈਰੋਲੀਨ ਰੋਵੇਟ ਨੇ ਪੰਜਾਬ ਦੀ ਰਾਜਨੀਤਿਕ ਪ੍ਰਣਾਲੀ ਨੂੰ ਸਮਝਿਆ ਤੇ ਕਹਿੰਦੇ ਇਹਦੇ ਬਾਰੇ ਜਾਣਕਾਰੀ ਲਈ ਹੈ। ਇਹ ਬੀਬੀ ਜੀ ਇਸ ਤੋਂ ਪਹਿਲਾਂ ਫਰਾਂਸ, ਇੰਡੋਨੇਸ਼ੀਆ ਤੇ ਬਹਾਮਾਸ ਸਮੇਤ ਹੈਤੀ ਵਰਗੇ ਦੇਸ਼ਾਂ ਦੇ ਵਿੱਚ ਕੰਮ ਕਰ ਚੁੱਕੇ ਆ। ਤੇ ਕਹਿੰਦੇ ਵੀ ਫਿਰ ਇਹਨਾਂ ਨੇ ਪੰਜਾਬ ਦੀਆਂ ਸਬਜ਼ੀਆਂ ਬਾਰੇ ਵੀ ਗੱਲ ਕੀਤੀ ਆ, ਪੰਜਾਬ ਦੇ ਸਿਸਟਮ ਬਾਰੇ ਵੀ ਗੱਲ ਕੀਤੀ ਹੈ ਤੇ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਦਾ ਕਹਿੰਦੇ ਆਦਾਨ ਪ੍ਰਦਾਨ ਕੀਤਾ ਹੈ।
ਚੱਪਣ ਕੱਦੂ ਬਾਰੇ ਵੀ ਜਾਣਕਾਰੀ ਲਈ ਇਹਨਾਂ ਨੇ, ਪਤਾ ਲੱਗਾ ਜੀ।
ਬਿਲਕੁਲ ਜੀ।
ਤੇ ਪੰਜਾਬ ਦੇ 5 ਸ਼ਹਿਰਾਂ 'ਚ ਕਹਿੰਦੇ ਇਲੈਕਟ੍ਰਿਕ ਬੱਸਾਂ ਚੱਲਣਗੀਆਂ।
ਬਿਲਕੁਲ ਜੀ ਬਿਲਕੁਲ, ਪੰਜਾਬ ਦੇ 5 ਸ਼ਹਿਰਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚੱਲਣਗੀਆਂ ਤੇ 347 ਬੱਸਾਂ ਖਰੀਦਣ ਦਾ ਕਹਿੰਦੇ ਪ੍ਰੋਸੈਸ ਸ਼ੁਰੂ ਹੋ ਗਿਆ। ਕਹਿੰਦੇ ਜੀ ਪਬਲਿਕ ਟਰਾਂਸਪੋਰਟ ਨੂੰ ਮਜ਼ਬੂਤ ਕਰ ਦੇਣਾ ਤੇ ਪ੍ਰਦੂਸ਼ਣ ਕਹਿੰਦੇ ਹੁਣ ਘਟ ਜਾਊਗਾ। ਇਹਦੇ ਬਾਰੇ ਅੱਜ ਜਾਣਕਾਰੀ ਕਹਿੰਦੇ ਵੀ ਇਸ ਮਹਿਕਮੇ ਨੇ ਦਿੱਤੀ ਹੈ, ਟਰਾਂਸਪੋਰਟ ਮਹਿਕਮੇ ਨੇ ਦਿੱਤੀ ਹੈ। ਤੇ ਜਿਹੜੇ ਪੰਜਾਬ ਦੇ ਹੈਗੇ ਜੀ ਸਥਾਨਕ ਮਹਿਕਮੇ ਦੇ ਮੰਤਰੀ, ਸਥਾਨਕ ਸਰਕਾਰਾਂ ਮਹਿਕਮੇ ਦੇ ਮੰਤਰੀ ਡਾਕਟਰ ਰਵਜੋਤ ਸਿੰਘ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਤੇ ਉਹ ਬੱਸਾਂ ਦੀ ਖਰੀਦ ਦੇ ਬਾਰੇ ਕਹਿੰਦੇ ਵੀ ਅੱਜ ਅਧਿਕਾਰੀਆਂ ਨਾਲ ਮੀਟਿੰਗ ਕਰਦੇ ਸੀਗੇ। ਅੰਮ੍ਰਿਤਸਰ ਵਾਸਤੇ 100 ਤੇ ਜਲੰਧਰ ਵਾਸਤੇ 97 ਤੇ ਲੁਧਿਆਣੇ ਵਾਸਤੇ 100 ਤੇ ਪਟਿਆਲੇ ਵਾਸਤੇ 50 ਬੱਸਾਂ ਖਰੀਦੀਆਂ ਜਾ ਰਹੀਆਂ। ਹੁਣ ਭਾਈ ਬਿਜਲੀ ਦੇ ਉੱਤੇ ਚੱਲਣ ਵਾਲੀਆਂ ਬੱਸਾਂ ਕਿੰਨੀਆਂ ਕੁ ਕਾਮਯਾਬ ਹੋਣਗੀਆਂ, ਮੈਂ ਕੋਈ ਨੈਗੇਟਿਵ ਗੱਲ ਤਾਂ ਨਹੀਂ ਕਰਦਾ, ਬਹੁਤ ਸੋਹਣੀਆਂ ਚੱਲਣ ਤੇ ਬੜੀ ਸਵਾਰੀ ਮਿਲੇ ਇਹਨਾਂ ਨੂੰ। ਪਰ ਗੱਲ ਹੈ ਵੀ ਇੰਨਾ ਜ਼ਰੂਰ ਪਤਾ ਵੀ ਪੰਜਾਬ ਦੇ ਵਿੱਚ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਸੈਂਕੜੇ ਬੱਸਾਂ ਜਿਹੜੀਆਂ ਉਹ ਪ੍ਰਾਈਵੇਟ ਕੰਪਨੀਆਂ ਦੀਆਂ ਵਧੀਆਂ ਤੇ ਹਜ਼ਾਰਾਂ ਬੱਸਾਂ ਜਿਹੜੀਆਂ ਉਹ ਸਰਕਾਰੀ ਘਟੀਆਂ।
ਹੂੰ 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 ਤੇ ਮੌਸਮ ਦਾ ਕੀ ਹਾਲ ਚਾਲ ਹੈ ਜੀ?
ਮੈਂ ਨਾ ਜੀ ਅੱਜ ਧੁੱਪ ਨੇ ਕਮਾਲਾਂ ਕਰਤੀਆਂ, ਧੁੱਪ ਪੂਰੀ ਕਰੜੀ, ਵੱਟ ਕੱਢਦੀ ਧੁੱਪ ਤੇ ਮੌਸਮ ਵਿਭਾਗ ਕਹਿੰਦਾ ਵੀ ਆਉਂਦੇ।
ਦਹੀਂ ਤੋਂ ਅੱਗੇ ਗਈ,
ਹਾਂਜੀ ਹਾਂਜੀ
ਦਹੀਂ ਤੋਂ ਅੱਗੇ ਵਧੀ ਜੀ।
ਨਾ ਜੀ ਨਾ, ਮੈਂ ਤਾਂ ਅੱਜ ਤਾਂ ਪੂਰੀ ਲੱਸੀ ਹੋ ਗਈ ਜੀ, ਠੰਡ ਤਾਂ ਹੈ ਹੀ ਨਹੀਂ। ਮੈਂ ਨਾ ਵੀ ਠੰਡ ਦੀ ਲੱਸੀ ਹੋ ਗਈ ਐਤਕੀ ਤਾਂ ਪੂਰੀ, ਕਿਉਂਕਿ ਐਤਕੀ ਠੰਡ ਪਈ ਨਹੀਂ ਇੱਕ ਤਰੀਕੇ ਦੇ ਨਾਲ। ਜੇ ਪਈ ਹੈ ਤਾਂ 2-4 ਦਿਨਾਂ ਦੀ ਠੰਡ ਨੂੰ ਆਪਾਂ ਕਾਹਦੀ ਠੰਡ ਮੰਨਣਾ। ਮੈਨੂੰ ਲੱਗਦਾ ਵੀ ਐਤਕੀ ਗਰਮੀ ਲੰਮੀ ਹੋ ਜੂਗੀ ਜਿਵੇਂ ਠੰਡ ਸੁੰਗੜੀ ਆ। ਪਰ ਇਹ ਵੀ ਅੱਜ ਪੂਰੀ ਧੁੱਪ ਖਿੜੀ ਹੋਈ, ਪੂਰੀ ਤਿੱਖੀ ਧੁੱਪ ਸੀ। ਅੱਜ ਤਾਂ ਜੈਕਟ ਲਾਹ ਲਾ ਚਲਾ ਚਲਾ ਮਾਰਨ ਨੂੰ ਚਿੱਤ ਕਰਦਾ ਸੀਗਾ। ਪਰ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਕੋਈ ਸੰਭਾਵਨਾ ਨਹੀਂ ਤੇ ਪੰਜਾਬ ਦੇ ਵਿੱਚ ਮੌਸਮ ਸਥਿਰ ਰਹਿਣਾ ਜੀ।
ਜੀ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਟਹਿਣਾ ਜੀ। ਤੇ ਅਗਲੀ ਗੱਲਬਾਤ ਹੁਣ ਆਪਣੀ ਹੋਏਗੀ ਸੋਮਵਾਰ ਨੂੰ ਜੀ।
ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ।